ਅ, ਭੈਣ gur kaur ਦੇ ਸਹੁਰਿਆਂ ਵੱਲੋਂ ਮੇਰੇ ਤੇ ਐਲੀਗੇਸ਼ਨ ਲਾਏ ਗਏ ਆ ਕਿ ਕੁੜੀ ਨਸ਼ਾ ਕਰਦੀ ਸੀ, ਹਨਾ। ਮੈਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਵਿਦ ਪ੍ਰੂਫ ਮੀਡੀਆ ਅੱਗੇ ਰੱਖਣਾ ਸਾਰਾ ਕੁਝ, ਤੇ ਮੈਂ ਵਿਦ ਡੋਪ ਟੈਸਟ ਦੇ ਪ੍ਰੂਫ ਦੇ ਨਾਲ ਕਰਨੀ ਆ। ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ ਕਿ ਸਹੀ ਕੌਣ ਤੇ ਗਲਤ ਕੌਣ ਆ ਜੀ।
ਜ਼ਬਰਦਸਤੀ ਰੱਖ ਲੇਗਾ ਤੂੰ ਜ਼ਬਰਦਸਤੀ? ਤੇ ਬੰਦਿਆਂ ਤਰ੍ਹਾਂ ਵਸਾ ਲਓ, ਧੱਕੇਸ਼ਾਹੀ ਨਾਲ ਅਸੀਂ ਨਹੀਂ ਵਸਣ ਦੇਣੀ। ਧੱਕੇਸ਼ਾਹੀ ਨਾਲ ਜਿੰਨੀ ਧੱਕੇਸ਼ਾਹੀ ਕਰਕੇ ਵੇਖ ਲਿਓ ਫਿਰ ਤੁਸੀਂ ਜਿੱਦਾਂ ਨੂੰ ਕਰਨਾ ਤੁਸੀਂ ਫਿਰ ਚੱਲ ਜੇ ਧੱਕੇਸ਼ਾਹੀ ਨਾਲ ਚੱਲਣਾ ਚੱਲ।
ਮਾਸੀ ਜੀ ਮਾਸੀ ਜੀ, ਮੇਰੀ ਗੱਲ ਸੁਣੋ, ਧੱਕੇਸ਼ਾਹੀ ਅਸੀਂ ਨਹੀਂ ਕਰਨੀ ਤੇ ਨਾ ਹੀ ਕੀਤੀ ਹੈ ਹੁਣ ਤੱਕ।
ਧੱਕੇਸ਼ਾਹੀ ਨਾਲ ਵਸਣ ਵੀ ਨਹੀਂ ਦੇਣੀ। ਹਾਂ, ਪਿਆਰ ਮੁਹੱਬਤ ਨਾਲ ਵਸਾ ਸਕਣਾ, ਵਸਾ ਸਕਣਾ, ਧੱਕੇਸ਼ਾਹੀ ਨਾਲ ਕਿਤੇ ਨਹੀਂ ਵਸੇਗੀ। ਮੈਂ ਇਹ ਮੇਰੇ ਲਿਖ ਕੇ ਦੇ ਦਿੱਤੀ ਅੱਜ।
ਮਾਸੀ, ਧੱਕਾ ਤੇ ਅਸੀਂ ਕੀਤਾ ਹੀ ਨਹੀਂ ਹਜੇ, ਇੱਕ ਪਰਸੈਂਟ ਵੀ ਨਹੀਂ ਧੱਕਾ ਕੀਤਾ ਅਸੀਂ।
ਹਜੇ ਹਜੇ ਦਾ ਕੀ ਮਤਲਬ ਤੁਸੀਂ ਕਰਨਾ?
ਕਿਉਂ ਕਰਨਾ ਅਸੀਂ?
ਲੈ ਚੱਲ ਫਿਰ ਧੱਕਾ ਕਰਕੇ ਵੇਖ ਲੈ ਫਿਰ ਤੂੰ।
ਵਾਇਰਲ ਹੋ ਰਹੀ ਨੂੰਹ ਅਤੇ ਸੱਸ ਦੀ ਲੜਾਈ ਦਾ ਅਸਲ ਸੱਚ ਕੁਝ ਹੋਰ ਹੀ ਨਿਕਲਿਆ। ਮਾਮਲੇ ਦੇ ਵਿੱਚ ਆਇਆ ਨਵਾਂ ਮੋੜ। ਇਸ ਸਮੇਂ ਦੀ ਵੱਡੀ ਖਬਰ, ਕੁਝ ਘੰਟੇ ਪਹਿਲਾਂ ਕੁਝ ਨਵੀਆਂ ਚੀਜ਼ਾਂ ਨਿਕਲ ਕੇ ਆਈਆਂ ਸਾਹਮਣੇ, ਜਿਸ ਤੋਂ ਬਾਅਦ ਹੋ ਗਿਆ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ Khabri dakia. ਮਿੱਤਰੋ, ਸੋਸ਼ਲ ਮੀਡੀਆ ਦੇ ਉੱਪਰ ਇੱਕ ਮਾਮਲਾ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਹੈ, ਨੂੰਹ ਅਤੇ ਸੱਸ ਦੀ ਲੜਾਈ। ਇਸ ਕੁੜੀ ਦਾ ਨਾਮ ਹੈ gur kaur, ਜਿਸ ਨੂੰ ਕਿ ਅੱਜਕੱਲ thar wali kudi ਕਹਿ ਕੇ ਵੀ ਬੁਲਾਇਆ ਜਾਂਦਾ। ਇਸ ਦਾ ਮਾਮਲਾ ਚਰਚਾ ਦੇ ਵਿੱਚ ਆ ਸੋਸ਼ਲ ਮੀਡੀਆ ਦੇ ਉੱਪਰ। ਇਸ ਕੁੜੀ ਦਾ ਵਿਆਹ ਇਸੇ ਸਾਲ ਫਰਵਰੀ ਮਹੀਨੇ ਦੇ ਵਿੱਚ ਕਹਿੰਦੇ ਹੋਇਆ ਸੀ ਅਤੇ ਕੁਝ ਦਿਨਾਂ ਬਾਅਦ ਹੀ ਕੁੜੀ ਦੇ ਨਾਲ ਕਹਿੰਦੀ ਸਹੁਰੇ ਘਰ ਗਲਤ ਵਤੀਰਾ ਹੋਣ ਲੱਗਾ ਤੇ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ ਸਹੁਰਿਆਂ ਵੱਲੋਂ, ਇਹ ਕੁੜੀ ਦੇ ਇਲਜ਼ਾਮ ਨੇ। ਕੁੜੀ ਦਾ ਤਾਂ ਇੱਥੋਂ ਤੱਕ ਵੀ ਕਹਿਣਾ ਕਿ ਉਸ ਨਾਲ ਮਾਰਕੁੱਟ ਵੀ ਕੀਤੀ ਜਾਂਦੀ ਸੀ। ਇਸ ਦੇ ਕਈ ਸਬੂਤ ਉਸ ਨੇ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਨਾਲ ਵੀ ਸਾਂਝਾ ਕੀਤੇ। ਕਈ ਵੀਡੀਓ ਕੁੜੀ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਹਾਲੇ ਵੀ ਪਈਆਂ ਨੇ, ਜਦੋਂ ਉਹ ਆਪਣੇ ਸਹੁਰਿਆਂ ਤੋਂ ਆਉਂਦੀ ਹੈ ਰਸਤੇ ਦੇ ਵਿੱਚੋਂ ਵੀ ਕਈ ਵੀਡੀਓ ਪਾਈਆਂ ਨੇ ਅਤੇ ਕੁਝ ਕਾਲ ਰਿਕਾਰਡਿੰਗਾਂ ਨੇ ਕੁੜੀ ਦੀ ਸੱਸ ਦੀਆਂ ਕੁੜੀ ਦੇ ਭਰਾ ਦੇ ਨਾਲ, ਜੋ ਕਿ ਉਹ ਵੀ ਅਕਾਊਂਟ ਦੇ ਉੱਪਰ ਪਈਆਂ ਨੇ ਕੁੜੀ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ, ਜਿਸ ਤੋਂ ਕਈ ਗੱਲਾਂ ਸਾਫ਼ ਹੋ ਜਾਂਦੀਆਂ ਨੇ। ਅਤੇ ਕੁੜੀ ਨੇ ਕਈ ਪੌਡਕਾਸਟ ਕਰੇ, ਕਈ interview ਕਰੇ, ਸਾਰਿਆਂ ਦੇ ਵਿੱਚ ਉਸ ਨੇ ਇਲਜ਼ਾਮ ਲਗਾਏ ਕਿ ਉਸ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ ਗਿਆ, ਉਹ ਆਪਣੀ ਜਾਨ ਬਚਾ ਕੇ ਆਪਣੇ ਸਹੁਰਿਆਂ ਤੋਂ ਆਪਣੇ ਪੇਕੇ ਘਰ ਆਈ ਹੈ। ਪਰ ਮਿੱਤਰੋ, ਇਸ ਤੋਂ ਬਾਅਦ ਜਿਹੜਾ ਕੁੜੀ ਦਾ ਸਹੁਰਾ ਪਰਿਵਾਰ ਹੈ, ਪਹਿਲਾਂ ਕਹਿੰਦੇ ਕੈਮਰੇ ਸਾਹਮਣੇ ਆਉਣਾ ਨਹੀਂ ਚਾਹੁੰਦਾ ਸੀ, ਪਰ ਉਸ ਤੋਂ ਬਾਅਦ ਉਹ ਵੀ ਸਾਹਮਣੇ ਆਏ ਅਤੇ ਉਹਨਾਂ ਨੇ ਕੁੜੀ ਦੇ ਉੱਪਰ ਇਲਜ਼ਾਮ ਲਗਾਏ ਕਿ ਕੁੜੀ ਸਾਡੇ ਪਰਿਵਾਰ ਦੇ ਮੁਤਾਬਕ ਫਿੱਟ ਨਹੀਂ ਸੀ, ਕੁੜੀ ਵੈਸਟਰਨ ਕੱਪੜੇ ਪਾਉਂਦੀ ਸੀ ਅਤੇ ਕੁੜੀ ਇਕੱਲੀ ਹੀ ਥਾਰ ਗੱਡੀ ਲੈ ਕੇ ਆਪਣੇ ਪੇਕਿਆਂ ਤੋਂ ਸਹੁਰੇ ਘਰ ਆ ਜਾਂਦੀ ਸੀ, ਜਾਣੀ ਕਿ ਸਾਡੇ ਘਰ। ਅਤੇ ਸਭ ਤੋਂ ਵੱਡਾ ਇਲਜ਼ਾਮ ਜਿਹੜਾ ਕੁੜੀ ਦੇ ਸਹੁਰੇ ਪਰਿਵਾਰ ਨੇ ਲਗਾਇਆ, ਉਹ ਇਹ ਲਗਾਇਆ ਕਿ ਕੁੜੀ ਸ਼ਰਾਬ ਪੀਂਦੀ ਸੀ, ਨਸ਼ੇ ਵਗੈਰਾ ਕਰਦੀ ਸੀ, ਕਲੱਬਾਂ ਦੇ ਵਿੱਚ ਜਾਂਦੀ ਸੀ। ਅਤੇ ਕੁੜੀ ਦੇ ਸਹੁਰੇ ਪਰਿਵਾਰ ਨਾਲ ਪਿੰਡ ਦਾ ਸਰਪੰਚ ਹੋਵੇ ਜਾਂ ਫਿਰ ਹੋਰ ਕਈ ਬੰਦੇ ਖੜੇ ਦਿਖਾਈ ਦਿੱਤੇ। ਖੈਰ, ਜਿਹੜੇ ਪਿੰਡ ਦੇ ਵਿੱਚ ਬੰਦਾ ਰਹਿੰਦਾ ਹੁੰਦਾ ਹੈ, ਉਸ ਪਿੰਡ ਦੇ ਵਿੱਚੋਂ ਕੁਝ ਬੰਦੇ ਸਾਥ ਦੇਣ ਵਾਲੇ ਹੁੰਦੇ ਨੇ, ਇਹ ਕੋਈ ਵੱਡੀ ਗੱਲ ਨਹੀਂ। ਪਰ ਜਿਹੜਾ ਵੱਡਾ ਇਲਜ਼ਾਮ ਸੀ ਕੁੜੀ ਦੇ ਉੱਪਰ ਕਿ ਕੁੜੀ ਸ਼ਰਾਬ ਪੀਂਦੀ ਹੈ, ਇਸ ਨੂੰ ਲੈ ਕੇ ਕੁੜੀ ਦਾ ਜਿਹੜਾ ਭਰਾ ਹੈ ਉਹ ਵੀ ਕਾਫੀ ਜ਼ਿਆਦਾ ਨਿਰਾਸ਼ ਦਿਖਾਈ ਦਿੱਤੇ ਕਿ ਉਹਨਾਂ ਦੀ ਭੈਣ ਦੇ ਉੱਪਰ ਇਸ ਤਰ੍ਹਾਂ ਦੇ ਘਟੀਆ ਇਲਜ਼ਾਮ ਲਗਾਏ ਗਏ ਨੇ। ਹੁਣ ਅਗਰ ਕੋਈ ਇਲਜ਼ਾਮ ਲਗਾਉਂਦਾ ਹੈ, ਲਗਾ ਸਕਦਾ ਹੈ, ਬਹੁਤ ਸੌਖਾ ਹੁੰਦਾ ਹੈ ਇਲਜ਼ਾਮ ਲਗਾਉਣਾ, ਪਰ ਇਸ ਨੂੰ ਸਾਬਤ ਕਰਨਾ ਬਹੁਤ ਔਖਾ ਹੁੰਦਾ ਹੈ। ਅਗਰ ਆਪਾਂ ਕਿਸੇ ਨੂੰ ਕਹਿੰਦੇ ਹਾਂ ਕਿ ਕੋਈ ਨਸ਼ੇ ਕਰਦਾ, ਹੁਣ ਉਸ ਨੂੰ ਸਾਬਤ ਕਿਵੇਂ ਕੀਤਾ ਜਾ ਸਕਦਾ ਹੈ? ਉਸ ਨੂੰ ਸਾਬਤ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੁੰਦਾ ਹੈ ਡੋਪ ਟੈਸਟ ਕਰਾਓ, ਡੋਪ ਟੈਸਟ ਦੇ ਵਿੱਚ ਸਭ ਕੁਝ ਕਲੀਅਰ ਹੋ ਜਾਂਦਾ ਹੈ। ਅਤੇ ਮਿੱਤਰੋ, ਹੁਣ ਕੁੜੀ ਦੇ ਭਰਾ ਨੇ ਕੁਝ ਘੰਟੇ ਪਹਿਲਾਂ ਵੀਡੀਓ ਪਾ ਕੇ ਕਿਹਾ ਹੈ ਕਿ ਉਹ ਆਪਣੀ ਭੈਣ ਦਾ ਡੋਪ ਟੈਸਟ ਕਰਾਉਣਗੇ, ਜਿਸ ਦੇ ਵਿੱਚੋਂ ਕਲੀਅਰ ਹੋ ਜਾਵੇਗਾ ਕਿ ਉਹ ਨਸ਼ੇ ਕਰਦੀ ਹੈ ਜਾਂ ਫਿਰ ਨਹੀਂ।
ਤੇ ਮੈਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਵਿਦ ਪ੍ਰੂਫ ਮੀਡੀਆ ਅੱਗੇ ਰੱਖਣਾ ਸਾਰਾ ਕੁਝ। ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਮੈਂ ਸਾਰਾ ਕੁਝ ਮੀਡੀਆ ਦੇ ਵਿੱਚ ਰੱਖ ਦੇਣਾ, ਦੋ ਤੋਂ ਤਿੰਨ ਚੈਨਲਾਂ ਦੇ ਨਾਲ ਮੈਂ ਬ੍ਰੋਡਕਾਸਟ ਕਰਨੀ ਆ, ਮੈਂ ਵਿਦ ਪ੍ਰੂਫ ਕਰਨੀ ਆ ਜੀ।
ਉਹਨਾਂ ਨੇ ਕਿਹਾ ਹੈ ਕਿ ਉਹ ਰਿਪੋਰਟ ਹੋਵੇਗੀ ਜਿਹੜੀ ਮੀਡੀਆ ਨੂੰ ਦੇਣਗੇ, ਮੀਡੀਆ ਦੇ ਵਿੱਚ ਚਲਵਾਉਣਗੇ ਰਿਪੋਰਟ ਕਿ ਆਖਰ ਮੇਰੀ ਭੈਣ ਨਸ਼ੇ ਕਰਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਮੁੰਡੇ ਵਾਲੇ ਨੇ ਜਿਹੜੇ ਉਹਨਾਂ ਦੇ ਵੀ ਡੋਪ ਟੈਸਟ ਹੋਣੇ ਚਾਹੀਦੇ ਨੇ ਕਿ ਉਹ ਨਸ਼ੇ ਕਰਦੇ ਨੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ ਮੁੰਡੇ ਦੀ, ਜਿਹੜੀ ਕਿ ਕੁੜੀ ਦੇ ਭਰਾ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਹੈ ਕੁਝ ਘੰਟੇ ਪਹਿਲਾਂ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਭੈਣ gur kaur ਦੇ ਸਹੁਰਿਆਂ ਵੱਲੋਂ ਇਹਦੇ ਤੇ ਐਲੀਗੇਸ਼ਨ ਲਾਏ ਗਏ ਆ ਕਿ ਕੁੜੀ ਨਸ਼ਾ ਕਰਦੀ ਸੀ, ਹਨਾ। ਤੇ ਮੈਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਵਿਦ ਪ੍ਰੂਫ ਮੀਡੀਆ ਅੱਗੇ ਰੱਖਣਾ ਸਾਰਾ ਕੁਝ। ਤੋਂ ਚਾਰ ਦਿਨਾਂ ਦੇ ਵਿੱਚ ਮੈਂ ਸਾਰਾ ਕੁਝ ਮੀਡੀਆ ਦੇ ਵਿੱਚ ਰੱਖ ਦੇਣਾ, ਦੋ ਤੋਂ ਤਿੰਨ ਚੈਨਲਾਂ ਦੇ ਨਾਲ ਮੈਂ ਬ੍ਰੋਡਕਾਸਟ ਕਰਨੀ ਆ, ਮੈਂ ਵਿਦ ਪ੍ਰੂਫ ਕਰਨੀ ਆ ਜੀ। ਮੈਂ ਵਿਦ ਡੋਪ ਟੈਸਟ ਦੇ ਪ੍ਰੂਫ ਦੇ ਨਾਲ ਕਰਨੀ ਆ। ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ ਕਿ ਸਹੀ ਕੌਣ ਤੇ ਗਲਤ ਕੌਣ ਆ ਜੀ, ਕਿਉਂਕਿ ਵਿਦ ਪ੍ਰੂਫ ਮੈਂ ਆ ਰਿਹਾ ਅੱਗੇ ਸਾਹਮਣੇ ਹੁਣ।
ਤਾਂ ਬਾਈ ਤੁਸੀਂ ਨੇ ਸੁਣਿਆ ਕਿ ਆਖਰ ਕੁੜੀ ਦੇ ਭਰਾ ਨੇ ਕਿਹਾ ਕਿ ਉਹ ਡੋਪ ਟੈਸਟ ਕਰਾਉਣਗੇ ਆਪਣੀ ਸਿਸਟਰ ਦਾ ਅਤੇ ਦੇਖਣਗੇ ਕਿ ਕੀ ਉਹ ਨਸ਼ੇ ਕਰਦੀ ਹੈ ਜਾਂ ਫਿਰ ਨਹੀਂ। ਮਿੱਤਰੋ, ਸਾਨੂੰ ਨਹੀਂ ਲੱਗਦਾ ਕਿ ਕੁੜੀ ਨਸ਼ੇ ਵਗੈਰਾ ਕਰਦੀ ਹੋਊਗੀ, ਕਿਉਂਕਿ ਅਗਰ ਕੁੜੀ ਨਸ਼ੇ ਕਰਦੀ ਤਾਂ ਉਹਨਾਂ ਨੇ ਉਸ ਦਾ ਡੋਪ ਟੈਸਟ ਵੀ ਨਹੀਂ ਕਰਵਾਉਣਾ ਸੀ, ਕਿਉਂਕਿ ਅਗਲੇ ਨੂੰ ਡਰ ਹੁੰਦਾ ਕਿ ਡੋਪ ਟੈਸਟ ਦੇ ਵਿੱਚ ਕਿਤੇ ਨਸ਼ਾ ਨਾ ਆ ਜੇ, ਸਾਡੀ ਬੇਇੱਜ਼ਤੀ ਹੋਊਗੀ, ਹੈ ਨਾ।
ਮੈਂ ਵਿਦ ਡੋਪ ਟੈਸਟ ਦੇ ਪ੍ਰੂਫ ਦੇ ਨਾਲ ਕਰਨੀ ਆ, ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ ਕਿ ਸਹੀ ਕੌਣ ਤੇ ਗਲਤ ਕੌਣ ਆ ਜੀ।
ਬਾਕੀ ਹੁਣ ਰਿਪੋਰਟ ਆਊਗੀ ਸਾਹਮਣੇ, ਰਿਪੋਰਟ ਆਉਣ ਤੋਂ ਬਾਅਦ ਦੇਖਦੇ ਹਾਂ ਕਿ ਆਖਰ ਕਿਸ ਤਰੀਕੇ ਦੀ ਰਿਪੋਰਟ ਹੈ ਜਿਹੜੀ ਆਉਂਦੀ ਹੈ, ਕਿਉਂਕਿ ਸਹੁਰੇ ਪਰਿਵਾਰ ਨੇ ਵੱਡੇ ਇਲਜ਼ਾਮ ਲਗਾਏ ਸੀ ਕਿ ਕੁੜੀ ਨਸ਼ੇ ਕਰਦੀ ਹੈ, ਇਹ ਗੱਲ ਸਾਫ਼ ਹੋਣੀ ਚਾਹੀਦੀ ਹੈ। ਬਾਕੀ ਮਿੱਤਰੋ, ਤੁਸੀਂ ਇਸ ਪੂਰੇ ਮਾਮਲੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਵੈਸੇ ਤਾਂ ਐਸੇ ਮਾਮਲੇ ਘਰਾਂ ਦੇ ਵਿੱਚ ਹੀ ਸੁਲਝ ਜਾਣੇ ਚਾਹੀਦੇ ਨੇ, ਪਰ ਜਦੋਂ ਮਾਮਲਾ ਸੋਸ਼ਲ ਮੀਡੀਆ ਦੇ ਵਿੱਚ ਆ ਜੇ ਫਿਰ ਉਹ ਮਾਮਲਾ ਪਰਸਨਲ ਨਹੀਂ ਰਹਿੰਦਾ, ਉਹ ਮਾਮਲਾ ਫਿਰ ਪੂਰੀ ਦੁਨੀਆ ਦੇਖਦੀ ਹੈ ਅਤੇ ਦੁਨੀਆ ਦੇ ਵਿੱਚ ਉਹ ਮਾਮਲਾ ਚਰਚਾ ਦੇ ਵਿੱਚ ਆ ਹੀ ਜਾਂਦਾ ਹੈ। ਤਾਂ ਬਈ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਅਗਰ ਇਸ ਮਾਮਲੇ ਨਾਲ ਜੁੜੀ ਕੋਈ ਹੋਰ ਅਪਡੇਟ ਆਵੇਗੀ ਲੈ ਕੇ ਹਾਜ਼ਰ ਹੋਵਾਂਗੇ। ਭੁੱਲ ਚੁੱਕ ਲਈ ਮਾਫੀ, ਧੰਨਵਾਦ, ਰੱਬ ਰਾਖਾ।